ਸਸ਼ੀ ਕਾ ਜੀ ਮੈਂ ਰਿਨਾ ਧਿਮਾਨ ਤੇ ਤੁਸੀਂ ਦੇਖ ਰਹੇ ਹੋ ਲੋਕ ਹਿਤ ਪੰਜਾਬ ਤੇ ਗੱਲ ਕਰਾਂਗੇ ਜਲੰਧਰ ਕਟਨ ਲੈ ਕੇ ਇਸ ਮਾਮਲੇ ਦੇ ਵਿੱਚ આરોપી ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤਾਂ આરોપી ਦੀਆਂ ਇਸ ਘਟਨਾ ਤੋਂ ਬਾਅਦ ਦੀਆਂ ਪਹਿਲੀਆਂ ਤਸਵੀਰਾਂ ਸਾਹਮਣੇ ਆਈਆਂ ਤੁਸੀਂ ਵੀ ਇਹ ਤਸਵੀਰਾਂ ਨੂੰ ਦੇਖੋਗੇ ਕਿ ਕਿਸ ਤਰੀਕੇ ਨਾਲ ਜਦੋਂ ਅਦਾਲਤ ਵਿੱਚ ਰੋਪੀ ਨੂੰ ਪੇਸ਼ ਕੀਤਾ ਜਾਂਦਾ ਤਾਂ ਉਸ ਵਕਤ ਉਸ ਦੀ ਕੀਮੇ ਦੀ ਹੱਥ ਜੜੀ ਕੀ ਬਣੀ ਹੋਈ ਸੀ ਤੇ ਬੁਲਦੀ ਗ੍ਰਿਫਤ ਦੇ ਵਿੱਚੋਂ ਤੁਰਿਆ ਹੋਇਆ ਨਜ਼ਰ ਆਇਆ ਤਾਂ ਇਸ ਦੌਰਾਨ ਕੁੱਪਟਾ ਪ੍ਰਬੰਧ ਅਦਾਲਤ ਵਿੱਚ ਕੀਤੇ ਗਿਆ ਦਾਦੇ ਵਿੱਚ ਰੋਪੀ ਨੂੰ ਪੇਸ਼ ਕੀਤਾ ਗਿਆ ਜਿੱਥੇ ਕਿ ਪੁਲਿਸ ਨੂੰ 9 ਦਿਨਾਂ ਦਾ ਪੁਲਿਸ ਰਿਮਾਂਡ ਇਸ આરોપી ਦਾ ਦਿੱਤਾ ਗਿਆ ਤੇ ਇਸ ਰਿਮਾਂਡ ਦੇ ਦੌਰਾਨ ਹੁਣ ਵੱਡੇ ਖੁਲਾਸੇ ਹੋਣਗੇ ਕਿ ਆਖਰ ਉਰੋਪੀ ਦੇ ਦਿਮਾਗ ਦੇ ਵਿੱਚ ਅਜਿਹਾ ਕੀ ਚੱਲ ਰਿਹਾ ਸੀ ਕਿ ਉਸ ਨੇ ਇਸ ਵਾਰ ਦਾਤ ਨੂੰ ਅੰਜਾਮ ਦਿੱਤਾ ਅਤੇ ਅੰਜਾਮ ਦੇਣ ਤੋਂ ਬਾਅਦ ਆਖਰ ਉਸ ਦੇ ਵੱਲੋਂ ਮ੍ਰਿਤਕ ਲੜਕੀ ਦੇ ਨਾਲ ਹੋਰ ਕੀ ਕੁਝ ਕਰਨਾ ਸੀ ਕਿਸ ਤਰੀਕੇ ਦੀ ਜਿਹੜੀ ਉਸ ਨੇ ਪਲੈਨਿੰਗ ਕੀਤੀ ਹੋਈ ਸੀ ਅਤੇ ਉਸ ਦੇ ਦਿਮਾਗ ਦੇ ਵਿੱਚ ਅਜਿਹਾ ਕਿਉਂ ਆਇਆ ਗਲਤ ਕਰਨ ਵਾਰੇ ਕਿਉਂ ਉਸ ਦੇ ਦਿਮਾਗ ਦੇ ਵਿੱਚ ਆਇਆ ਤੇ ਲੜਕੀ ਜਦੋਂ ਉਹਨਾਂ ਦੇ ਘਰ ਆਈ ਸੀ ਤਾਂ ਉਸ ਵਕਤ ਉਸ ਨੇ ਕੀ ਕੀ ਕੀਤਾ ਤਾਂ ਇਹ ਸਾਰੇ ਜਿਹੜੇ ਕੀ ਵੱਡੇ ਖੁਲਾਸੇ ਹੋਣਗੇ ਤਾਂ ਦੱਸਦੀ ਹੈ ਕਿ ਰੋਪੇ ਨੂੰ ਦਰਦ ਦੇ ਵਿੱਚ ਪੇਸ਼ ਕੀਤਾ ਗਿਆ ਪੁਲਿਸ ਵੱਲੋਂ 10 ਦਿਨਾਂ ਦੇ ਰਿਮਾਂਡ ਦੀ ਮੰਗ ਕੀਤੀ ਗਈ ਸੀ ਇਸ ਦੌਰਾਨ ਉਸ ਨੂੰ ਏਸ ਦੌਰਾਨ ਜਿਹੜਾ ਕਿ ਉਸ ਨੂੰ 9 ਦਿਨਾਂ ਦਾ ਜਿਹੜਾ ਕਿ ਰਿਮਾਂਡ ਦਿੱਤਾ ਗਿਆ ਤਾਂ ਮੌਕੇ ਦੇ ਉੱਤੇ ਵਕੀਲ ਵੀ ਮੌਜੂਦ ਸੀ ਉਹਨਾਂ ਨੇ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਪੁਲਿਸ ਅਫਸਰਾਂ ਨੇ ਵੀ ਦੱਸਿਆ ਕਿ 9 ਦਿਨਾਂ ਦਾ ਜਿਹੜਾ ਰਿਮਾਂਡ ਹਾਸਲ ਹੋਇਆ ਵੱਡੇ ਸਵਾਲ ਨੇ ਆਖਰ ਕੀ ਕੁਝ ਦਿਮਾਗ ਦੇ ਵਿੱਚ ਚੱਲ ਰਿਹਾ ਸੀ ਕਿਉਂ ਇਸ ਵਾਰ ਦਾਤ ਨੂੰ ਅੰਜਾਮ ਦਿੱਤਾ ਤੇ ਹੋਰ ਕੀ ਕੁਝ ਪਲੈਨਿੰਗਾਂ ਕੀਤੀਆਂ ਹੋਈਆਂ ਸੀ ਤਾਂ ਇਹ ਵੱਡੇ ਖੁਲਾਸੇ ਹਨ 9 ਦਿਨਾਂ ਦੇ ਰਿਮਾਂਡ ਦੌਰਾਨ ਹੋਣਗੇ ਤੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਆਖਰ ਇਹ ਸਿਕਿਨੌਣੀ ਹਰਕਤ ਕਰ ਦੇ ਵਾਸਤੇ આરોપી ਨੇ ਕਿਸ ਤਰੀਕੇ ਦਾ ਜਿਹੜਾ ਕਿ ਇਹ ਸਾਰਾ ਕੰਮ ਕੀਤਾ ਤੇ ਪਰਿਵਾਰ ਜੋ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਜਲਦ ਤੋਂ ਜਲਦ આરોપી ਦੇ ਖਿਲਾਫ ਸਖਤ ਸਜ਼ਾ ਦੀ ਜਿਹੜੀ ਕਿ ਮੰਗ ਕੀਤੀ ਜਾ ਰਹੀ ਹੈ ਕਿਉਂਕਿ ਇਸ ਘਟਨਾ ਨੇ ਸਭ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ ਸੀ ਜੋ ਬੇहद ਸ਼ਰਮਨਾਕ ਘਟਨਾ ਚੋ ਇਸ ਵਿਅਕਤੀ ਦੇ ਬੋਲੋ ਕੀਤੀ ਗਈ ਜਿਸ ਦੇ ਖੁਦ ਦੋ ਜਿਹੜੇ ਕਿ ਬੱਚੇ ਨੇ ਦੋ ਧੀਆਂ ਨੇ ਤੇ ਫਿਰ ਵੀ ਇਸ ਨੇ ਨਹੀਂ ਸੋਚਿਆ ਕਿ ਮੇਰੀ ਧੀ ਦੇ ਨਾਲ ਇਹ ਖੇਡਣਾ ਆਉਂਦੀ ਆ ਤਾਂ ਉਸ ਨੇ ਅਜਹੀ ਕਿਡੌਣੀ ਜੜਕੀ ਵਾਰਦਾਤ ਨੂੰ ਅਨਜਾਨ ਦਿੱਤਾ ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਪੁਲਿਸ ਨੇ ਅੱਜ ਦੋਸ਼ੀ ਕੇ ਅਕਿਊਜ਼ ਕੇ ਇਹ ਜੋ ਐਪਲੀਕੇਸ਼ਨ ਰੱਖੀ ਥੀ ਉਸ ਵਿੱਚ 10 ਦਿਨ ਦਾ ਪੁਲਿਸ ਰਿਮਾਂਡ ਸੀ ਕੀਆ ਗਿਆ ਥਾ ਫਰਮ ਦਿ ਔਨਰੇਬਲ ਕੋਰਟ ਐਂਡ ਦਿ ਔਨਰੇਬਲ ਕੋਰਟ ਹੈਸ ਗ੍ਰਾਂਟਡ ਦਿ ਪੁਲਿਸ ਰਿਮਾਂਡ ਅਪ ਟੂ थर्ड ऑफ दिसंबर तीन बारह तक का जो पुलिस रिमांड ऑनरेबल कोर्ट ने यह दिया है हुँ. जैसे मैं अभी बता रहा था कि दैट इज सफिश टाइम फॉर दुलिस सारा आस्पेक्ट थॉरली इन्वेस्टिगेट हो सके हुँ. इस आस्पेक्ट में जो कुछ एक्यूज से पूछना हो वो पूछ, पूछ सके जो किसी तरह का कोई आस्पेक्ट रहना जाए उसके लिए ऑनरेबल कोर्ट ने पुलिस की एप्लीकेशन को कंसिडर करते हुए तीन बारह तक का पुलिस रिमांड आज ग्रांट किया जैसे पुलिस अधिकारी ने बताया है कि नौ दिन का रिमांड मिला है तो इसमें सबूत क्या पेश किए गए थे क्या कुछ मिला आरोपी के अभी पुलिस ने द्वारा कुछ दिखाया गया कि कैसे मर्डर किया या कोई चीज जो जिससे मर्डर किया गया ऐसा है अभी जो प्रोसिक्यूशन की स्टोरी जो जो अभी तक कंप्लेनेंट की जो सच्चाई है जो एफ के रूप में दर्ज हो चुकी है वो सामने रखी गई थी ऑनरेबल कोर्ट के आगे और जो जो एस्पेक्ट्स अभी इन्वेस्टिगेट होने हैं जैसे डीएनए है या और बाकी सारे एस्पेक्ट्स जो अभी इन्वेस्टिगेशन का हिस्सा है जो अभी डिस्क्लोज नहीं किए जा सकते तो उनके बारे में वो सारा उस चीज की विषय की गंभीरता को लेते हुए पुलिस ने दस दिन का मांगा पुलिस रिमांड और तीन बारह तक देखे का मिला जी इस तरह जी जो कोई कबूल करना और जो है ਇੱਕ ਜਿਹੜਾ ਇਹ ਸਾਰਾ ਇਹਨੂੰ ਵੀ ਕਾਨੂੰਨੀ ਰੂਪ ਦੇ ਨਾਲ ਇਨਵੈਸਟੀਗੇਟ ਕਰਨਾ ਜ਼ਰੂਰੀ ਹੁੰਦਾ ਹੈ ਪੁਲਿਸ ਲਈ ਉਹਦੇ 'ਚ ਵੀ ਕਈ ਸਾਰੀਆਂ ਗੱਲਾਂ ਨਹੀਂ ਨਹੀਂ ਉਹਦੇ 'ਚ ਕਈ ਸਾਰੀਆਂ ਗੱਲਾਂ ਹੁੰਦੀਆਂ ਕਿ ਉਸ ਜਿਹੜਾ ਇਹਨੇ ਕੋਈ ਚੀਜ਼ ਮੰਨੀ ਕਿਸੇ ਨੇ ਕਬੂਲ ਕੀਤਾ ਉਹਦੇ ਬਾਰੇ 'ਚ ਵੀ ਇਨਵੈਸਟੀਗੇਸ਼ਨ ਹੁੰਦੀ ਹੈ ਲਾਅ ਦੇ ਵਿੱਚ ਕਈ ਸਾਰੇ ਭਰਾਵਦਾਨ ਹੈ ਜਿਨ੍ਹਾਂ ਨੂੰ ਪੁਲਿਸ ਨੇ ਪੂਰਾ ਕਰਨਾ ਜੇ ਉਹ ਕਮੀਆਂ ਰਹਿ ਜਾਂਦੀਆਂ ਜਿਸ ਦਾ ਪੂਰਾ ਪੂਰਾ ਫਾਇਦਾ ਦੋਸ਼ੀ ਨੂੰ ਆਂਦੇ ਸਮੇਂ ਤੱਕ ਮਿਲਦਾ ਸੋ ਇਸ ਵੇਲੇ ਮੈਂ ਸਮਝਦਾ ਕਿ ਪੁਲਿਸ ਦੇ ਉੱਤੇ 9 ਦਿਨ ਦਾ ਸਮਾਂ ਉਹਨਾਂ ਨੂੰ ਦੇਣਾ ਚਾਹੀਦਾ ਕਿ ਉਹ ਥੋੜੋ ਇਨਵੈਸਟੀਗੇਸ਼ਨ ਕਰ ਸਕਣ ਥੋੜੀ ਇਨਵੈਸਟੀਗੇਸ਼ਨ ਕਰਕੇ ਜੋ ਹੈ ਸਚਾਈ ਜੋ ਅਸਲੀਅਤ ਜੋ ਸਾਰੇ ਸਬੂਤ ਇਕੱਠੇ ਕਰਕੇ ਅਦਾਲਤ ਚ ਰੱਖ ਸਕਣ ਤਾਂ ਜੋ ਜਿਹੜਾ ਹੈ ਪੀੜਤ ਪਰਿਵਾਰ ਇਸ ਨੂੰ ਇਨਸਾਫ ਮਿਲੇ ਜਿਸ ਨੇ ਅਪਰਾਧ ਕੀਤਾ ਉਸ ਨੂੰ ਜਿਹੜਾ ਹੈ ਉਸ ਤੰਗ ਦੇ ਨਾਲ ਮਾਰੋਗ ਅਦਾਲਤ ਜੋ ਠੀਕ ਸਮਝੇ ਜੇ ਜਿਸ ਨੇ ਜੋ ਗਲਤੀ ਕੀਤੀ ਜੋ ਅਪਰਾਧ ਕੀਤਾ ਉਹਨੂੰ ਉਸ ਤੰਗ ਦੇ ਨਾਲ ਸਜ਼ਾ ਮਿਲ ਸਕੇ के बाद पुलिस द्वारा पुलिस के ही अपने जो अधिकारी हैं या कर्मचारी उन पर एक्शन लिया गया है क्या उस पर भी कोर्ट में सुनवाई होगी क्योंकि पुलिस द्वारा सस्पेंड तो कर दिया गया है जिस ए एस आई को क्योंकि एक सीरियस क्राइम था उसे कहीं ना कहीं शेल्टर देने की कोशिश की आरोपी को देखिए जो जो ये एस्पेक्ट है जो ये ये जो मुद्दा है कि पुलिस के एक थानेदार को या एक ए एस आई को सस्पेंड किया गया है ये एक्यूज्ड की इन्वेस्टिगेशन से एक सेपरेट मुद्दा है कि उसकी कुछ ड्यूटी थी उसने जी, तो जी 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 उसकी एक ड्यूटी थी उसने वो फुलफिल करी नहीं करी पुलिस ने उसे सस्पेंड किया है अगला कोर्स ऑफ एक्शन क्या रहता है आज सुबह इस शहर के आ, जो सीपी मैडम है कमिश्नर ऑफ पुलिस वो पीड़ित परिवार के वहां मिलकर आए हैं और आश्वासन दिया गया है कि पूरा थोरोली एक एस्पेक्ट देखा जाएगा जिस जिसकी गलती होगी उसको बख्शा नहीं जाएगा और जो पीड़ित परिवार है उसको परी, परी, एक, एक भाई, पीड़ित परिवार को देश के कानून पर कानून व्यवस्था पर पुलिस प्रणाली पर पूरा विश्वास है भरोसा है कि उन्हें इंसाफ मिलेगा हालांकि कई तरह के लोग आके मिलते हैं कि हाँ जी ये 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 हम ये कोई कैंडल मार्च करें या कुछ भी पर इनकी तरफ से यही है कि हाँ जी हम अपना वो जो रहेगा हमें देश के कानून पर पूरा भरोसा है तो जो कानूनी बात है वो मैंने आपको बता दिया लॉयर होने ने के, के नाते मेरा सवाल ले लीजिए पीड़ित परिवार ही कह रहा है कि जिस एएसआई द्वारा इस पे लापरवाही बरती गई है उस पर तो एक्शन होना चाहिए उस पर भी मामला दर्ज भाई ऐसा है।, है कि जो वो रहेगा ना वो दूसरी बात है वो आज में अभी यहाँ पे कोर्ट में डिस्कस नहीं हुआ कोर्ट में सिर्फ आज जो था वो दोषी का जो जो अक्यूज का पुलिस रिमांड का वही एप्लीकेशन थी जो तीन बारह तक का दे दिया गया है थैंक यू आज आ, जो हमारा मुकदमा नंबर 230 सौ तीस रिलेटेड तेईस ग्यारह दो, दो हज़ार पच्चीस को जो अंडर सेक्शन एक सौ तीन एक जेमन एक और पैंसठ जेमन एक और छाठ बी एन एस और सिक्स पॉस्टो एक्टर दर्ज किया गया था उसमें आज हमने दोषी को मानजो कोर्ट में पेश किया और मानजी कोर्ट ने हमें दस दिन का रिमांड मांगा था हमें मानजो कोर्ट ने नौ दिन का पुलिस रिमांड दिया और पुलिस रिमांड के बाद जो नेक्स्ट इन्वेस्टिगेशन है वो अभी जारी है ਔਰ ਉਸਕੇ ਸਖਤੀ ਸੇ ਪੁੱਛਤਾਚ ਕਰਕੇ ਜੋ ਵਾ ਜੈਸਾ ਵੀ ਜੋ ਆਏਗਾ ਉਹ ਆਪਕੋ ਦੱਸ ਦੇਗਾ ਅਰ ਜਿਹੜੇ ਜਿਹੜੇ ਆਰੋਹੀ ਨੇ ਜਿਸ ਸੇ ਹੱਤਿਆ ਕੀਤੀ ਲੜਕੀ ਕੀ ਕੀ ਆ ਉਹ ਸਬੂਤ ਪੁਲਿਸ ਕੋ ਮਿਲਿਆ ਬਿਲਕੁਲ ਜੀ ਉਹ ਅਸੀਂ ਹੁਣ ਰਮਾਨਦਾਨ ਜਿਹੜੀਆਂ ਜੋ ਚੀਜ਼ਾਂ ਸਾਲੇ ਹੈਗੀਆਂ ਸਾਰਾ ਕੁਝ ਰਮਾਨਦਾਨ ਨਹੀਂ ਬਰਾਮਦ ਕਰਾਂਗੇ ਜੀ ਹੁਣ ਅਸੀਂ ਜਿਹਦਾ ਡਿਮਾਂਡ ਕੀਤੀ ਜਾ ਰਹੀ ਪਰਿਵਾਰਕ ਮੈਂਬਰਾਂ ਵੱਲੋਂ ਕਿ ਇਹ ਹਾਂ ਜਾਨੀ ਕਿ ਹਾਈ ਟੈਕ ਜਿਹੜੇ ਵਿੱਚ ਫਾਸਟ ਟਰੈਕ ਕੋਰਟ ਦੇ ਵਿੱਚ ਇਹਨਾਂ ਕੇਸ ਉਹ ਫਾਸਟ ਟਰੈਕ ਕੋਰਟ ਦੇ ਵਿੱਚ ਉਦੋਂ ਹੋਊਗਾ ਜੀ ਜਦੋਂ ਅਸੀਂ ਦੋਸ਼ੀ ਦਾ ਚਲਾਨ ਜਿਹੜਾ ਹੈਗਾ ਉਹਦੇ ਅਨ ਟਾਈਮ ਅਸੀਂ ਕੋਰਟ ਚ ਦਵਾਗੇ ਔਰ ਦੇਣ ਤੋਂ ਬਾਅਦ ਜਿਹੜਾ ਜਿਹੜਾ ਟ੍ਰਾਇਲ ਚੱਲਣਾ ਹੈਗਾ ਉਦੋਂ ਅਸੀਂ ਇਹ ਮੰਨ ਜੋ ਕੋਰਟ ਐਪਲੀਕੇਸ਼ਨ ਦੇ ਕੇ ਫਾਸਟ ਟਰੈਕ ਦੇ ਵਿੱਚ ਇਹ ਇਸ ਕੇਸ ਦੀ ਜਿਹੜੀ ਹੈਗੀ ਆ ਉਹ ਅਸੀਂ ਪੈਰਵਾਈ ਕਰਾਂਗੇ ਲੇਕਿਨ ਜਿ세 ਬਤਾਇਆ ਗਿਆ ਕਿ ਆਪਨੇ ਕਿ 9 ਦਿਨ ਦਾ ਰਿਮਾਂਡ ਮਿਲਾ ਹੈ ਤੋ આરોપી ਦੇ ਘਰ ਸੇ ਕੁਛ ਬਰਾਮਦ ਕੀਤਾ ਗਿਆ ਅਭੀ ਤੱਕ ਨੋਰਮ ਇਨਵੈਸਟੀਗੇਸ਼ਨ ਕੱਲ ਦਫਤਰੀ ਲਾ ਕੇ ਅੱਜ ਕੋਰਟ ਮੇ ਪੇਸ਼ ਕੀਤਾ ਹੈ ਜੀ ਔਰ ਇਸ ਕੋ ਰਿਮਾਂਡ ਕੇ ਬਾਅਦ जो भी इसने हीनियस क्राइम किया है जो भी नॉ वारदात की है उसमें इसने कैसे कैसे मर्डर किया और क्या क्या और किया वो तो सारा कुछ रिमांड के दौरान करके और इन्वेस्टिगेशन आगे जो एज पर लॉ है ਉਹ ਅਸੀਂ ਇਹਨੂੰ ਕੋ ਪ੍ਰਭੰਤ ਕਰਾਂਗੇ ਲੇਕਿਨ ਜੋ ਪੁਲਿਸ ਅਧਿਕਾਰੀ ਕੋ ਸਸਪੈਂਡ ਕੀਤਾ ਗਿਆ ਹੈ ਉਸ ਪਰ ਅਭੀ ਤੱਕ ਕੀ ਐਕਸ਼ਨ ਹੈ ਪਰਿਵਾਰ ਵਾਲੇ ਕਹਿ ਰਹੇ ਔਰ ਜੋ ਪੋਲਿਟਿਕਲ ਨੇਤਾ ਹੈ ਉਹ ਕਹਿ ਰਹੇ ਕਿ ਉਸ ਪਰ ਜੋ ਮਾਮਲਾ ਦਰਜ ਕੀਤਾ ਜਾਣਾ ਚਾਹੀਏ ਔਰ ਬਰਖਾਸ ਕੀਤਾ ਜਾਣਾ ਚਾਹੀਏ ਉਹ ਅੰਦਰ ਕਨਸਲਟੇਸ਼ਨ ਹੈਗਾ ਕਿ ਔਰ ਇਹਨੂੰ ਅਸੀਂ ਸਸਪੈਂਡ ਕਰਕੇ ਲਾਈਨ ਹਾਜ਼ਰ ਕਰਤਾ ਉਸ ਤੋਂ ਬਾਅਦ ਜੇ ਦੀ ਹੋਰ ਕੋ ਮੈਕਲੇਜੈਂਸੀ ਹੋਊਗੀ ਔਰ ਅਸੀਂ ਆਪਣਾ ਜੋ ਹੋਊਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਆਮ ਤੋ ਮੰਗਤ ਰਾਮ ਕੋ ਵੀ ਲਾਈਨ ਹਾਜ਼ਰੀ ਕੀਆ ਗਿਆ ਨਹੀਂ ਸਸਪੈਂਡ ਵੀ ਕੀਤਾ ਗਿਆ